ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ, ਉਹ ਸ਼ਾਇਦ ਓਵਰਫਲੋ ਹੋ ਗਿਆ ਸੂਆ, ਤੇ ਬਾਰਿਸ਼ ਦਾ ਪਾਣੀ ਤਾਂ ਚਲੋ ਸਾਡੇ ਸਕੂਲ 'ਚ ਰਹਿੰਦਾ ਹੀ ਥੋੜ੍ਹਾ ਟਾਈਮ। ਅੱਜ ਜਿਹੜਾ ਸੂਏ ਦਾ ਪਾਣੀ ਹੈਗਾ, ਉਹ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਮ੍ਹਾਂ ਹੋ ਗਿਆ, ਜਿਹਦੇ ਨਾਲ ਬੱਚਿਆਂ ਨੂੰ ਬੜੀ ਪਰੇਸ਼ਾਨੀ ਹੋਈ।
ਬੱਚਿਆਂ ਦੀ ਹਾਲਾਤ ਖਸਤਾ, ਬਹੁਤ ਜ਼ਿਆਦਾ ਖਸਤਾ, ਗੋਡੇ ਗੋਡੇ ਪਾਣੀ ਹੈ। ਯਾਨੀ ਕਿ ਇੱਦਾਂ ਸਰਕਾਰਾਂ ਸਾਡੀਆਂ ਤੇ ਬੜੇ ਉਹ ਕਹਿੰਦੇ ਡਿਵੈਲਪਮੈਂਟ ਹੋ ਰਹੀ ਹੈ ਜੀ, ਹੋ ਰਿਹਾ, ਉਹ ਹੋ ਰਿਹਾ, ਲੇਕਿਨ ਇੱਥੇ ਹਾਲਾਤ ਦੇਖ ਕੇ ਦੇਖੋ, ਕੱਲ੍ਹ ਨੂੰ ਕੋਈ ਬੱਚਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ। ਜਿੰਨ ਤੱਕ ਨਿਕਾਸ ਨਹੀਂ ਬਣੇਗਾ, ਫਿਰ ਤਾਂ ਪਾਣੀ ਛੱਪੜ ਲੱਗਾ ਰਹੇਗਾ। ਇਹ ਤਾਂ ਪਹਿਲੀ ਬਾਰਿਸ਼ ਹੀ ਹੋਈ ਇੱਥੇ।
ਹਾਂਜੀ ਸਰ, ਮੈਂ ਰੇਨੂ ਬਾਲਾ, ਮੁੱਖ ਅਧਿਆਪਕ, ਸਰਕਾਰੀ ਹਾਈ ਸਕੂਲ ਅਵੰਤ। ਇਹਦੇ ਬਾਰੇ ਮੈਂ ਸਰਪੰਚ ਸਾਹਿਬ ਨੂੰ ਸੂਚਿਤ ਕੀਤਾ। ਅੱਜ ਉਹ ਸਕੂਲ 'ਚ ਉਹਨਾਂ ਨੇ ਵਿਜ਼ਿਟ ਵੀ ਕੀਤੀ। ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ, ਉਹ ਸ਼ਾਇਦ ਓਵਰਫਲੋ ਹੋ ਗਿਆ ਸੂਆ, ਤੇ ਬਾਰਿਸ਼ ਦਾ ਪਾਣੀ ਤਾਂ ਚਲੋ ਸਾਡੇ ਸਕੂਲ 'ਚ ਰਹਿੰਦਾ ਹੀ ਥੋੜ੍ਹਾ ਟਾਈਮ। ਅੱਜ ਜਿਹੜਾ ਸੂਏ ਦਾ ਪਾਣੀ ਹੈਗਾ, ਉਹ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਮ੍ਹਾਂ ਹੋ ਗਿਆ, ਜਿਹਦੇ ਨਾਲ ਬੱਚਿਆਂ ਨੂੰ ਬੜੀ ਪਰੇਸ਼ਾਨੀ ਹੋਈ। ਤੇ ਮੌਕੇ 'ਤੇ ਸਰਪੰਚ ਸਾਹਿਬ ਨੂੰ ਬੁਲਾਇਆ, ਉਹਨਾਂ ਦੇ ਨਾਲ ਮੈਂਬਰ ਵੀ ਆਇਆ, ਤਾਂ ਉਹਨਾਂ ਨੇ ਵਿਸ਼ਵਾਸ ਦਿਲਵਾਇਆ ਕਿ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ।
ਤੇ ਅੱਜ ਮੈਨੂੰ ਇੱਥੇ ਆ ਕੇ ਦੇਖਣਾ ਪਿਆ, ਬੱਚਿਆਂ ਦੀ ਹਾਲਾਤ ਖਸਤਾ, ਬਹੁਤ ਜ਼ਿਆਦਾ ਖਸਤਾ, ਗੋਡੇ ਗੋਡੇ ਪਾਣੀ ਹੈ। ਯਾਨੀ ਕਿ ਇੱਦਾਂ ਸਰਕਾਰਾਂ ਸਾਡੀਆਂ ਤੇ ਬੜੇ ਉਹ ਕਹਿੰਦੇ ਡਿਵੈਲਪਮੈਂਟ ਹੋ ਰਹੀ ਹੈ ਜੀ, ਹੋ ਰਿਹਾ, ਉਹ ਹੋ ਰਿਹਾ, ਲੇਕਿਨ ਇੱਥੇ ਹਾਲਾਤ ਦੇਖ ਕੇ ਦੇਖੋ, ਕੱਲ੍ਹ ਨੂੰ ਕੋਈ ਬੱਚਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਗੋਡੇ ਗੋਡੇ ਪਾਣੀ ਹੈ ਮਹਾਰਾਜ, ਤੇ ਸਰਕਾਰ ਨੂੰ ਚਾਹੀਦਾ ਇੱਥੇ ਵੱਧ ਤੋਂ ਵੱਧ ਰਲ ਮਿਲ ਕੇ ਮਦਦ ਕਰਕੇ ਤੇ ਇਸ ਸਕੂਲ ਦੀ ਕੋਈ ਡਿਵੈਲਪਮੈਂਟ ਕਰਾਉਣ, ਕਿਉਂਕਿ ਆਹ ਇੱਥੇ ਖਸਤਾ ਹਾਲਾਤ ਆ ਬਹੁਤ ਜ਼ਿਆਦਾ। ਬੱਚੇ ਇੱਥੇ ਪੜ੍ਹਦੇ ਨੇ ਕਮ ਸੇ ਕਮ ਹਜ਼ਾਰ ਤੋਂ। ਪਹਿਲਾਂ ਤੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ। ਜਿੰਨ ਤੱਕ ਨਿਕਾਸ ਨਹੀਂ ਬਣੇਗਾ, ਫਿਰ ਤਾਂ ਪਾਣੀ ਛੱਪੜ ਲੱਗਾ ਰਹੇਗਾ। ਇਹ ਤਾਂ ਪਹਿਲੀ ਬਾਰਿਸ਼ ਹੀ ਹੋਈ ਇੱਥੇ, ਖਾਸ ਕਰ ਸਾਡੇ ਹਲਕੇ 'ਚ ਅਜੇ ਬਸ ਪਹਿਲੀ ਬਾਰਿਸ਼ ਹੋਈ ਹੈ ਤੇ ਇੰਨਾ ਨਾ ਪਾਣੀ ਹੋ ਗਿਆ ਜੀ। ਔਰ ਇਹ ਵੀ ਗਾਂਹ ਆ ਗੱਭੇ ਸਕੂਲ ਦੇ ਆ, ਨਾ ਬੱਚੇ ਉੱਧਰ ਟੱਪ ਸਕਦੇ ਨਾ ਉੱਧਰ ਟੱਪ ਸਕਦੇ, ਕਮਰੇ ਅੰਦਰ ਵੀ ਪਾਣੀ ਆ। ਨਹੀਂ ਤਾਂ ਦੇਖ ਲਓ ਇੱਧਰ ਸਾਰੇ ਪਾਸੇ ਕਮਰੇ ਪਿੱਛੇ ਜਿੰਨੇ ਬਣਿਆ ਸਾਰਿਆਂ ਦੇ ਗੋਡੇ ਗੋਡੇ ਪਾਣੀ ਹੈ, ਬੱਚੇ ਕਿੱਥੇ ਬਹਿਣਗੇ? ਤੇ ਜੇ ਸਰਕਾਰ ਮਦਦ ਕਰੇਗੀ ਤੇ ਫੇਰ ਹੀ ਕੰਮ ਹੋਣੇ ਆ ਜੀ, ਉੱਦਾਂ ਤੇ ਹੋ ਹੀ ਨਹੀਂ ਸਕਦੇ। ਤੇ ਕਦੀ ਸੁਭਾਵਨਾ ਹੋਈ ਖਾਰਜ ਗਏ ਨਾ, ਜਦੋਂ ਆਏ ਪਹਿਲੇ ਦੇਖ ਜਾਂਦੇ ਨਾ, ਆ ਕੇ ਲੀਡਰ ਵੀ ਸਾਡੇ ਦੇਖ ਜਾਂਦੇ ਨਾ, ਤੇ ਕੰਮ ਨਹੀਂ ਕਰਦੇ। ਤਾਂ ਅੱਜ ਸਰਪੰਚ ਕੋਲ ਲਾਮਾ ਆ ਗਿਆ, ਅਸੀਂ ਤੁਹਾਨੂੰ ਸਾਫ਼ ਦੱਸਤਾ ਜੀ, ਇਹ ਗੱਲਬਾਤ ਇਹ ਪੋਜੀਸ਼ਨ ਆ, ਇਹਦੇ ਬਾਰੇ ਜ਼ਰੂਰ ਸੋਚੋ।
ਅਤੇ ਪਿੱਛੇ ਬੱਚਿਆਂ ਲਈ ਖਾਣਾ ਵੀ ਬਣਦਾ ਹੈ, ਗੰਦਾ ਪਾਣੀ ਹੈ, ਮੱਛਰ ਬੜ-
ਉਹਦੇ ਗੋਡੇ ਗੋਡੇ ਪਾਣੀ, ਗੰਦਾ ਪਾਣੀ ਆ, ਲਾਗੇ ਨਹਿਰ ਆ, ਉਹਦੇ 'ਚੋਂ ਵੀ ਪਾਣੀ ਸੇਮ ਆਉਂਦਾ ਪਿਆ, ਨਹਿਰ ਵੀ ਰਿਪੇਅਰ ਕਰਾਉਣ ਲਈ ਆ, ਮਤਲਬ ਕਿਸੇ ਨੇ ਖਿਆਲ ਨਹੀਂ ਮਾਰੇਗਾ।
ਠੀਕ ਹੈ ਜੀ।
ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ, ਉਹ ਸ਼ਾਇਦ ਓਵਰਫਲੋ ਹੋ ਗਿਆ ਸੂਆ, ਤੇ ਬਾਰਿਸ਼ ਦਾ ਪਾਣੀ ਤਾਂ ਚਲੋ ਸਾਡੇ ਸਕੂਲ 'ਚ ਰਹਿੰਦਾ ਹੀ ਥੋੜ੍ਹਾ ਟਾਈਮ। ਅੱਜ ਜਿਹੜਾ ਸੂਏ ਦਾ ਪਾਣੀ ਹੈਗਾ, ਉਹ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਮ੍ਹਾਂ ਹੋ ਗਿਆ, ਜਿਹਦੇ ਨਾਲ ਬੱਚਿਆਂ ਨੂੰ ਬੜੀ ਪਰੇਸ਼ਾਨੀ ਹੋਈ।
ਬੱਚਿਆਂ ਦੀ ਹਾਲਾਤ ਖਸਤਾ, ਬਹੁਤ ਜ਼ਿਆਦਾ ਖਸਤਾ, ਗੋਡੇ ਗੋਡੇ ਪਾਣੀ ਹੈ। ਯਾਨੀ ਕਿ ਇੱਦਾਂ ਸਰਕਾਰਾਂ ਸਾਡੀਆਂ ਤੇ ਬੜੇ ਉਹ ਕਹਿੰਦੇ ਡਿਵੈਲਪਮੈਂਟ ਹੋ ਰਹੀ ਹੈ ਜੀ, ਹੋ ਰਿਹਾ, ਉਹ ਹੋ ਰਿਹਾ, ਲੇਕਿਨ ਇੱਥੇ ਹਾਲਾਤ ਦੇਖ ਕੇ ਦੇਖੋ, ਕੱਲ੍ਹ ਨੂੰ ਕੋਈ ਬੱਚਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ।
ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ। ਜਿੰਨ ਤੱਕ ਨਿਕਾਸ ਨਹੀਂ ਬਣੇਗਾ, ਫਿਰ ਤਾਂ ਪਾਣੀ ਛੱਪੜ ਲੱਗਾ ਰਹੇਗਾ। ਇਹ ਤਾਂ ਪਹਿਲੀ ਬਾਰਿਸ਼ ਹੀ ਹੋਈ ਇੱਥੇ।
ਹਾਂਜੀ ਸਰ, ਮੈਂ ਰੇਨੂ ਬਾਲਾ, ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਅਵੰਕਾ। ਇਹਦੇ ਬਾਰੇ ਮੈਂ ਸਰਪੰਚ ਸਾਹਿਬ ਨੂੰ ਸੂਚਿਤ ਕੀਤਾ ਹੈ। ਅੱਜ ਉਹ ਸਕੂਲ 'ਚ ਉਹਨਾਂ ਨੇ ਵਿਜ਼ਿਟ ਵੀ ਕੀਤੀ ਹੈ। ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ, ਤੇ ਉਹ ਸ਼ਾਇਦ ਓਵਰਫਲੋ ਹੋ ਗਿਆ ਸੂਆ, ਤੇ ਬਾਰਿਸ਼ ਦਾ ਪਾਣੀ ਤਾਂ ਚਲੋ ਸਾਡੇ ਸਕੂਲ 'ਚ ਰਹਿੰਦਾ ਹੀ ਥੋੜ੍ਹਾ ਟਾਈਮ, ਤੇ ਅੱਜ ਜਿਹੜਾ ਸੂਏ ਦਾ ਪਾਣੀ ਹੈਗਾ ਉਹ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਮ੍ਹਾਂ ਹੋ ਗਿਆ, ਜਿਹਦੇ ਨਾਲ ਬੱਚਿਆਂ ਨੂੰ ਬੜੀ ਪਰੇਸ਼ਾਨੀ ਹੋਈ। ਤੇ ਮੌਕੇ 'ਤੇ ਸਰਪੰਚ ਸਾਹਿਬ ਨੂੰ ਬੁਲਾਇਆ, ਉਹਨਾਂ ਦੇ ਨਾਲ ਮੈਂਬਰ ਵੀ ਆਇਆ, ਤੇ ਉਹਨਾਂ ਨੇ ਵਿਸ਼ਵਾਸ ਦਿਲਵਾਇਆ ਕਿ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ।
ਤੇ ਅੱਜ ਮੈਨੂੰ ਇੱਥੇ ਆ ਕੇ ਦੇਖਣਾ ਪਿਆ, ਬੱਚਿਆਂ ਦੀ ਹਾਲਾਤ ਖਸਤਾ, ਬਹੁਤ ਜ਼ਿਆਦਾ ਖਸਤਾ, ਗੋਡੇ ਗੋਡੇ ਪਾਣੀ ਹੈ। ਜਾਣੀ ਕਿ ਇੱਦਾਂ ਸਰਕਾਰਾਂ ਸਾਡੀਆਂ ਤੇ ਬੜੇ ਕਹਿੰਦੇ ਡਿਵੈਲਪਮੈਂਟ ਹੋ ਰਹੀ ਹੈ ਜੀ, ਹੋ ਰਿਹਾ, ਉਹ ਹੋ ਰਿਹਾ, ਲੇਕਿਨ ਇੱਥੇ ਹਾਲਾਤ ਦੇਖ ਕੇ ਦੇਖੋ, ਕੱਲ੍ਹ ਨੂੰ ਕੋਈ ਬੱਚਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਗੋਡੇ ਗੋਡੇ ਪਾਣੀ ਹੈ ਮਹਾਰਾਜ, ਤੇ ਸਰਕਾਰ ਨੂੰ ਚਾਹੀਦਾ ਇੱਥੇ ਵੱਧ ਤੋਂ ਵੱਧ ਰਲ ਮਿਲ ਕੇ ਮਦਦ ਕਰਕੇ ਤੇ ਇਸ ਸਕੂਲ ਦੀ ਕੋਈ ਡਿਵੈਲਪਮੈਂਟ ਕਰਾਉਣ, ਕਿਉਂਕਿ ਆਹ ਇੱਥੇ ਖਸਤਾ ਹਾਲਾਤ ਆ ਬਹੁਤ ਜ਼ਿਆਦਾ। ਬੱਚੇ ਇੱਥੇ ਪੜ੍ਹਦੇ ਨੇ ਕਮ ਸੇ ਕਮ ਹਜ਼ਾਰ ਕੁ। ਪਹਿਲਾਂ ਤੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ। ਜਿੰਨ ਤੱਕ ਨਿਕਾਸ ਨਹੀਂ ਬਣੇਗਾ, ਫਿਰ ਤਾਂ ਪਾਣੀ ਛੱਪੜ ਲੱਗਾ ਰਹੇਗਾ। ਇਹ ਤਾਂ ਪਹਿਲੀ ਬਾਰਿਸ਼ ਹੀ ਹੋਈ ਇੱਥੇ, ਖਾਸ ਕਰ ਸਾਡੇ ਹਲਕੇ 'ਚ ਅਜੇ ਬਸ ਪਹਿਲੀ ਬਾਰਿਸ਼ ਹੋਈ ਹੈ ਤੇ ਇੰਨਾ ਨਾ ਪਾਣੀ ਹੋ ਗਿਆ ਜੀ। ਔਰ ਇਹ ਵੀ ਗਾਂਹ ਆ ਗੱਭੇ ਸਕੂਲ ਦੇ ਆ, ਨਾ ਬੱਚੇ ਉੱਧਰ ਟੱਪ ਸਕਦੇ ਨਾ ਉੱਧਰ ਟੱਪ ਸਕਦੇ, ਕਮਰੇ ਅੰਦਰ ਵੀ ਪਾਣੀ ਆ। ਨਹੀਂ ਤਾਂ ਦੇਖ ਲਓ ਉੱਧਰ ਸਾਰੇ ਪਾਸੇ ਕਮਰੇ ਪਿੱਛੇ ਜਿੰਨੇ ਬਣਿਆ ਸਾਰਿਆਂ ਦੇ ਗੋਡੇ ਗੋਡੇ ਪਾਣੀ ਹੈ, ਬੱਚੇ ਕਿੱਥੇ ਬਹਿਣਗੇ? ਤੇ ਜੇ ਸਰਕਾਰ ਮਦਦ ਕਰੇਗੀ ਤੇ ਫੇਰ ਹੀ ਕੰਮ ਹੋਣੇ ਆ ਜੀ, ਉੱਦਾਂ ਤੇ ਹੋ ਹੀ ਨਹੀਂ ਸਕਦੇ। ਤੇ ਕਦੀ ਸੁਭਾਵਨਾ ਹੋਈ ਖਾਰਜ ਗਏ ਨਾ, ਜਦੋਂ ਆਏ ਪਹਿਲੇ ਦੇਖ ਜਾਂਦੇ ਨਾ, ਆ ਕੇ ਲੀਡਰ ਵੀ ਸਾਡੇ ਦੇਖ ਜਾਂਦੇ ਨਾ, ਤੇ ਕੰਮ ਨਹੀਂ ਕਰਦੇ। ਤਾਂ ਅੱਜ ਸਰਪੰਚ ਕੋਲ ਲਾਮਾ ਆ ਗਿਆ, ਅਸੀਂ ਤੁਹਾਨੂੰ ਸਾਫ਼ ਦੱਸਤਾ ਜੀ, ਇਹ ਗੱਲਬਾਤ ਇਹ ਪੋਜੀਸ਼ਨ ਆ, ਇਹਦੇ ਬਾਰੇ ਜ਼ਰੂਰ ਸੋਚੋ।
ਅਤੇ ਪਿੱਛੇ ਬੱਚਿਆਂ ਲਈ ਖਾਣਾ ਵੀ ਬਣਦਾ ਹੈ, ਗੰਦਾ ਪਾਣੀ ਹੈ, ਮੱਛਰ ਬੜ-
ਉਹਦੇ ਗੋਡੇ ਗੋਡੇ ਪਾਣੀ, ਗੰਦਾ ਪਾਣੀ ਆ, ਲਾਗੇ ਨਹਿਰ ਆ, ਉਹਦੇ 'ਚੋਂ ਵੀ ਪਾਣੀ ਸੇਮ ਆਉਂਦਾ ਪਿਆ, ਨਹਿਰ ਵੀ ਰਿਪੇਅਰ ਕਰਾਉਣ ਲਈ ਆ, ਮਤਲਬ ਕਿਸੇ ਨੇ ਖਿਆਲ ਨਹੀਂ ਮਾਰੇਦਾ।
ਠੀਕ ਹੈ ਜੀ।